ਹਾਂਜੀ ਸਰਦਾਰ ਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਹਾਂਜੀ ਸਰ, ਕਿਸ ਜਗ੍ਹਾ ਤੇ ਖੜੇ ਜੇ ਤੇ ਕਿੰਨਾ ਸਮਾਂ ਹੋ ਗਿਆ, ਕਾਹਦੀ ਗੱਲੋਂ ਜਾਮ ਲੱਗਾ ਜੀ?
ਮੈਨੂੰ ਸਾਰਾ ਅੱਧਾ ਪੌਣਾ ਘੰਟੇ ਦੇ ਕਰੀਬ ਹੋ ਚੱਲਿਆ ਇੱਥੇ ਖੜੇ ਨੂੰ, ਤੇ ਇਹ ਇੰਡੀਆ ਗੇਟ ਤੇ ਖੜੇ ਆ ਜੀ ਅਸੀਂ ਅਟਾਰੀ ਨੂੰ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਮੇਰਾ ਪਿੰਡ ਆ ਇੱਧਰ। ਤੇ ਵੇਖੋ ਜੀ ਕੀ ਬੁਰਾ ਹਾਲ ਹੋਇਆ ਪਿਆ ਜੀ ਇਹ।
ਪਤਾ ਲੱਗਾ ਕੌਣ ਆ ਰਿਹਾ ਜੀ?
ਮੇਰੇ ਖਿਆਲ 'ਚ ਕਹਿੰਦੇ ਕਿ ਭਗਵੰਤ ਮਾਨ ਜੀ ਆ ਰਹੇ ਨੇ। ਉਦੋਂ ਤੇ ਜਦੋਂ ਆਪਣੀਆਂ ਸਰਕਾਰਾਂ ਬਣਾਉਣੀਆਂ ਹੁੰਦੀਆਂ, ਉਦੋਂ ਤੇ ਕਹਿੰਦੇ ਆ ਕਿ ਅਸੀਂ ਜਿਹੜਾ ਮਤਲਬ <clears throat> ਬਿਲਕੁਲ ਆਮ ਜਨਤਾ ਦੇ ਵਿੱਚ ਆਮ ਲੋਕ ਲੋਕਾਂ ਵਾਂਗ ਵਿਚਰਾਂਗੇ।
ਬੰਦ ਕਰੋ। ਅੱਛਾ ਜੀ,
ਹੁਣ ਵੇਖ ਲਓ, ਮੈਨੂੰ ਹੀ ਘੱਟੋ ਘੱਟ ਪੌਣਾ ਘੰਟਾ ਹੋ ਚੱਲਿਆ ਇੱਥੇ ਖੜੇ ਨੂੰ, ਤੇ ਪਿੱਛੇ ਮੇਰੇ ਖਿਆਲ ਛਾੜੇ ਤੱਕ ਜਾਮ ਹੋਣਾ ਹੈ।
ਅੱਛਾ ਜੀ।
ਇਹ ਕੋਈ ਹਾਲਾਤ ਥੋੜੇ ਆਏ, ਬੁਰਾ ਹਾਲ ਹੋਇਆ ਪਿਆ ਜੀ।
ਗਰਮੀ ਗਰਮੀ
ਗਰਮੀ ਦੇ ਦਿਨ ਨੇ ਆ, ਵਿਚਾਰੀ ਮੇਰੇ ਸਾਹਮਣੇ ਮਾਤਾ ਹੋਣੀ ਖੜੀਆਂ ਨੇ, ਵਿਚਾਰਿਆਂ ਨੇ ਕਿਤੇ ਦੂਰ ਨੇੜੇ ਵੀ ਜਾਣਾ ਹੋ ਸਕਦਾ, ਕੋਈ ਸੌ ਕੰਮ ਹੁੰਦਾ, ਪਰ ਬੁਰਾ ਹਾਲ ਹੈ ਜੀ ਇਹ। ਇਹ ਕੋਈ ਇਹ ਕੀ ਇੱਥੇ ਕਰ ਦੇਣਾ ਵਾ?
ਵੀ
ਭਗਵੰਤ ਮਾਨ ਨੂੰ ਇੰਨਾ ਕਾਹਦਾ ਡਰ ਆ ਜਿਹੜਾ ਇੰਨਾ ਕੁਛ?
ਵੀਆਈਪੀ ਕਲਚਰ ਕਹਿੰਦੇ ਖਤਮ ਕਰਨਾ ਜੀ ਆਪਾਂ ਤੇ।
ਇਹ ਵੀਆਈਪੀ ਖਤਮ ਕਰਨਾ, ਵੀਆਈਪੀ ਤਾਂ ਸਗੋਂ ਉੱਤੋਂ ਦੀ ਵਲ ਕੇ ਤਿਆ ਕੰਮ। ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਉਹ ਲੀਡਰ ਜਿਹੜੇ ਦੋ ਦੋ ਤਿੰਨ ਤਿੰਨ ਸੱਤ ਸੱਤ ਅੱਠ ਅੱਠ ਗੱਡੀਆਂ ਲੈ ਕੇ ਫਿਰਦੇ, ਮੇਰੇ ਹਿਸਾਬ ਨਾਲ ਵੀਹ ਵੀਹ ਗੱਡੀਆਂ ਆਉਂਦੀਆਂ ਇਹਦੇ ਨਾਲ। ਇਹ ਕੋਈ ਗੱਲ ਥੋੜੀ ਹੈਗੀ ਆ। ਭਗਵੰਤ ਮਾਨ ਜੀ, ਤੁਸੀਂ ਬੜੇ ਵਧੀਆ ਆਪਣੇ ਆਪ 'ਚ ਮਤਲਬ ਆਮ ਆਦਮੀ ਲੋਕਾਂ ਨਾਲ ਵਿਚਰਨ ਨੂੰ ਫਿਰਦੇ ਜੇ, ਪਰ ਕੋਈ ਏਡੀ ਗੱਲ ਨਹੀਂ ਲੱਗਦੀ ਆ।
ਖੱਜਲ ਖਰਾਬ ਹੋਣ ਦੇ।
ਕਦੋਂ ਦੇ ਲੋਕ ਖਰਾਬ ਹੋ ਰਹੇ, ਇਹ ਕੋਈ ਬਹੁਤ ਵਧੀਆ ਗੱਲ ਨਹੀਂ ਹੈਗੀ। ਮੈਂ ਇਸ ਨੂੰ ਚੰਗਾ ਨਹੀਂ ਸਮਝਦਾ ਜੀ, ਇਹ ਠੀਕ ਨਹੀਂ ਗਾ, ਸਿਸਟਮ ਆਊਟ ਹੋਇਆ ਪਿਆ ਜੀ।
ਧੰਨਵਾਦ, ਧੰਨਵਾਦ।
ਬੱਸ ਕਿਉਂ ਰੁਕੀ ਆ? ਕਾਹਦੀ ਗੱਲੋਂ ਰੋਕੀ ਆ ਬੱਸ?
ਪਤਾ ਨਹੀਂ ਗਾ ਮੈਨੂੰ।
ਕਿੰਨੀ ਦੇਰ ਹੋ ਗਈ ਬੱਸ ਰੁਕੀ ਨੂੰ?
ਵਾਹਵਾ ਚਿਰ ਹੋ ਗਿਆ ਵਾ।
ਦੱਸਿਆ ਕਿਸੇ ਨੇ ਕਿਉਂ ਬੱਸ ਰੁਕੀ ਆ?
ਮੈਂ ਪੁੱਛਿਆ ਹੀ ਨਹੀਂ ਕਿਸੇ ਨੂੰ।
ਅੱਛਾ, ਤੇ ਗਰਮੀ ਆ ਪੂਰੀ, ਤੇ ਪੁੱਛਣਾ ਹੀ ਡਰਾਈਵਰ ਨੂੰ ਕਿਉਂ ਨਹੀਂ ਬੱਸ ਚਲਾਉਂਦੇ?
ਤੁਸੀਂ ਦੱਸ ਦਿਓ।
ਅਸੀਂ ਤੇ ਮਾਤਾ ਦੱਸਣੇ ਮੁੱਖ ਮੰਤਰੀ ਆਇਆ ਵਾ।
ਅੱਛਾ।
ਤੇ ਮੁੱਖ ਮੰਤਰੀ ਕਰਕੇ ਰਾਹ ਰੋਕਿਆ ਵਾ।
ਅੱਛਾ ਅੱਛਾ।
ਹਾਂ।
ਤੇ ਕਦੋਂ ਕੁ ਖੁੱਲਣਾ?
ਇਹ ਮਾਤਾ ਪਤਾ ਨਹੀਂ ਹਜੇ ਕਿੰਨਾ ਟਾਈਮ ਲੱਗ ਜਾਣਾ ਵਾ।
ਤੇ ਫਿਰ ਪਛਾਣ ਮੁੜ ਜੀਗਾ, ਮੈਂ ਤਾਂ ਟਾਰ ਹੋ ਕੇ ਫਿਰ ਵਾਪਸ ਜਾਣਾ।
ਬਹੁਤ ਹਜੇ ਟਾਈਮ ਲੱਗ ਜਾਣਾ ਜਾਪਦਾ ਮਾਤਾ।
ਤੇ ਫਿਰ ਮੈਂ ਪਛਾਣ ਕਿਵੇਂ ਜਾ ਸਕਦੀ ਅੱਡੇ ਤੇ?
ਮਾਤਾ, ਪਿੱਛੇ ਵੀ ਟ੍ਰੈਫਿਕ ਜਾਮ ਆ, ਉਹ ਪੁਲਿਸ ਵਾਲਿਆਂ ਨਾਲ ਕਰਕੇ ਵੇਖੋ ਗੱਲ ਕੀ ਕਹਿੰਦੇ ਆ।
ਤੇ ਮੈਨੂੰ ਕਿਸੇ ਤਰ੍ਹਾਂ ਨਾ ਕਿਸੇ ਤਰ੍ਹਾਂ ਪਛਾਣ ਪਹੁੰਚਾ ਦਿਓ।
ਠੀਕ ਹੈ ਮਾਤਾ।
ਹਾਂ।
ਠੀਕ ਹੈ ਮਾਤਾ।
ਮੈਂ ਆਪਦੇ ਘਰ ਤੇ ਜਾਵਾਂ।
ਠੀਕ ਹੈ ਮਾਤਾ।
ਹਾਂਜੀ।
ਮੇਰਾ ਨਾਮ ਫਰਿਆਦ ਹੈ ਜੀ।
ਹਾਂਜੀ ਸਰ, ਕਿਸ ਜਗ੍ਹਾ ਤੇ ਖੜੇ ਜੇ ਤੇ ਕੀ ਕਾਰਨ, ਕਾਹਦੀ ਗੱਲੋਂ ਖੜੇ ਜੇ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਇਹ ਤਕਰੀਬਨ ਮੈਨੂੰ ਇੱਥੇ ਅੱਧਾ ਘੰਟਾ ਹੀ ਹੋ ਗਿਆ ਜੀ।
ਹੂੰ।
ਮੈਂ ਡਿਊਟੀ ਜਾਣਾ ਜੀ ਆਪਣੀ।
ਅੱਛਾ ਜੀ, ਕਿਸ ਜਗ੍ਹਾ ਜਾਣਾ ਹੈ ਡਿਊਟੀ ਜੀ ਤੁਸੀਂ?
ਮੈਂ ਰਣੀ ਕੇ ਜਾਣਾ ਮੈਂ ਜੀ, ਇੱਥੇ ਆਪਣਾ ਅਟਾਰੀ ਦੇ ਉਰਲੇ ਪਾਸੇ।
ਕਾਹਦਾ ਕੰਮ ਕਰਦੇ ਜੀ?
ਮੇਰੇ ਕੋਲ ਪੰਜਾਬ ਗੌਰਮੈਂਟ ਦੇ ਮਹਿਕਮਾ ਇਹ ਫਿਜ਼ੀਕਲ ਤੇ ਰਿਟਨ ਟੈਸਟ ਤੇ ਕੈਂਪ ਹੈ ਸੀ ਪੈਡ ਦਾ।
ਅੱਛਾ ਜੀ, ਪਤਾ ਲੱਗਾ ਜੀ ਕਾਹਦੀ ਗੱਲੋਂ ਰੋਕਿਆ ਗਿਆ ਆ?
ਹਾਂ, ਦੱਸ ਰਹੇ ਕਹਿੰਦੇ ਭਗਵੰਤ ਮਾਨ ਆ ਰਿਹਾ ਜੀ।
ਅੱਛਾ ਜੀ।
ਹਾਂਜੀ।
ਤੇ ਵੀਆਈਪੀ ਕਲਚਰ ਕਹਿੰਦੇ ਹੀ ਖਤਮ ਕਰਨਾ ਆਪਾਂ।
ਆਹ ਵੇਖ ਲਓ, ਲੱਭਣ ਹੀ ਡਿਆ ਜੀ ਵੀ ਅੱਜ ਵੀ ਕਲਚਰ ਜਿਹੜਾ ਮਤਲਬ ਕਿ ਦੁਨੀਆ ਪਰੇਸ਼ਾਨ ਹੋ ਰਹੀ ਹੈ। ਭਗਵੰਤ ਮਾਨ ਦਾ ਕੋਈ ਪਤਾ ਨਹੀਂ ਹੈ ਕਦੋਂ ਆਉਣਾ ਕਦੋਂ ਨਹੀਂ ਆਉਣਾ ਹੈਗਾ। ਅਸੀਂ ਆਪਣੀ ਜਾ ਕੇ ਉੱਥੇ ਹਾਜ਼ਰੀ ਦੇਣੀ ਹੈ ਜੀ। ਤੇ ਹੁਣ ਦੱਸੋ ਮਤਲਬ ਕਿ ਕੀ ਕਰ ਸਕਦੇ ਹਾਂ ਜੀ?
ਅਹ ਬੱਸੇ ਜਾ ਰਹੇ ਜੇ? ਬੱਸੇ?
ਹਾਂਜੀ, ਬੱਸੇ ਜਾ ਰਹੇ ਹਾਂ ਜੀ।
ਤੇ ਅਹ, ਕੀ ਤੁਹਾਡੇ ਕੋਲ ਕੋਈ ਮੁਲਾਜ਼ਮ ਆਇਆ, ਕਿਸੇ ਨੂੰ ਦੱਸਿਆ ਤੁਹਾਨੂੰ ਕਿ ਕਿੰਨਾ ਸਮਾਂ ਲੱਗੇ ਜਾਂ ਤੁਸੀਂ ਕਿਸੇ ਨਾਲ ਪਹੁੰਚ ਕੀਤੀ ਕਿੰਨਾ ਕੁ ਸਮਾਂ ਲੱਗ
ਹਾਂ, ਮੈਂ ਤੇ ਵੀਡੀਓ ਬਣਾ ਕੇ ਆਪਣੇ ਮਤਲਬ ਕਿ ਜਿਹੜੇ ਕਮਾਂਡਰ ਨੇ ਉਹਨਾਂ ਨੂੰ ਭੇਜ ਦਿੱਤੀ ਹੈ ਜੀ।
ਕੀ ਮੈਂ ਫਸਿਆ ਵਾਂ ਜਾਂ?
ਹਾਂ, ਕਿ ਮੈਂ ਜਾਮ ਲੱਗਾ ਹੋਇਆ, ਭਗਵੰਤ ਮਾਨ ਆ ਰਿਹਾ ਏ, ਇਹ ਕਰਕੇ ਮੈਂ ਲੇਟ ਵੀ ਹੋ ਸਕਦਾ ਜੀ ਤੇ ਮੇਰੀ ਹਾਜ਼ਰੀ ਜਿਹੜੀ ਆ ਪਾਈ ਜਾਵੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪ੍ਰਮੋਦ ਜੀ ਭਾਈ।
ਹਾਂਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਖੜੇ ਹੋਏ ਨੂੰ? ਕੀ ਕਾਰਨ, ਕਾਹਦੀ ਗੱਲੋਂ ਖੜੇ ਕੀਤਾ ਗਿਆ?
ਸਾਨੂੰ ਤੇ ਪਤਾ ਹੀ ਨਹੀਂ ਹੈਗਾ ਜੀ, ਅੱਧਾ ਘੰਟਾ ਹੋ ਗਿਆ ਜੀ। ਅਸੀਂ ਇੱਥੋਂ ਜੋ ਆਏ ਆ, ਇੱਥੇ ਬ੍ਰੇਕ ਲੱਗ ਗਈ ਹੈ ਤੇ ਇਹੋ ਹੀ ਸਾਡੀ ਰੋਜੀ ਦਾ ਹੈਗਾ ਜੀ।
ਅਹ ਮੁੱਖ ਮੰਤਰੀ ਆ ਰਿਹਾ ਜੀ ਪੰਜਾਬ ਦਾ।
ਅੱਛਾ, ਸਾਨੂੰ ਤੇ ਪਤਾ ਨਹੀਂ ਹੈਗਾ ਜੀ, ਅਸੀਂ ਤੇ ਆਏ ਆ ਬੱਸ ਸਟੈਂਡ ਤੋਂ ਆਏ ਆ।
ਅੱਛਾ ਜੀ।
ਇੱਥੇ ਆ ਕੇ ਸਾਡੀ ਬ੍ਰੇਕ ਲੱਗ ਗਈ ਜੇ
ਅੱਛਾ।
ਤੇ ਅਸੀਂ ਉਹੀ ਕਮਾਉਣਾ ਤੇ ਉਹੀ ਖਾਣਾ ਜੇ।
ਮੈਂ ਕਿ ਪਰੇਸ਼ਾਨ ਹੋ ਰਹੇ ਜੀ?
ਆ ਪਰੇਸ਼ਾਨ ਕਿਤੋਂ, ਗਰਮੀ ਗਰਮੀ ਕਿੰਨੀ ਪੈਣ ਦੀ ਜੇ।
ਗਰਮੀ ਵੀ ਤੇ ਕੋਈ ਨੇ ਤੁਹਾਨੂੰ ਦੱਸਿਆ ਕਿ ਕਿੰਨਾ ਟਾਈਮ ਲੱਗੂਗਾ, ਕਿੰਨੀ ਦੇਰ?
ਨਾ, ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਜੀ।
ਅੱਛਾ।
ਬਸ ਇੱਥੇ ਵੇਖਣ ਦੇ ਆ ਗੱਡੀਆਂ ਪਿੱਛੇ ਖਲੋ ਕੇ ਵੀ ਹੁਣੇ ਟ੍ਰੈਫਿਕ ਜਾਂਦੀ, ਹੁਣੇ ਟ੍ਰੈਫਿਕ ਜਾਂਦੀ ਹੈ।
ਰਸਤਾ ਜਾਮ ਹੈ ਜੀ।
ਰਸਤਾ ਜਾਮ ਹੋਇਆ ਜੀ। ਹੁਣ ਜਮਾ ਅਸੀਂ ਕੀ ਕਰ ਸਕਦੇ ਹਾਂ?